ਆ ਜਾਓ, ਆ ਜਾਓ। ਜਿਹੜਾ ਲੈਣ ਗਿਆ ਉੱਤੇ ਹੀ ਰਹਿ ਜਾਂਦਾ, ਤੁਸੀਂ ਵੀ ਰਹਿਣ ਦਿਓ। ਅੱਗੇ ਸੌ ਵੀਰ ਲੈਣ ਗਿਆ, ਆਇਆ ਨਹੀਂ ਅਜੇ।
ਆ ਜਾ, ਆ ਜਾ।
ਮੈਂ ਤਾਂ ਕੱਪੜੇ ਉਹੋ ਜਿਹੇ ਪਾਏ ਆ।
ਆ ਜਾ, ਆ ਜਾ, ਉਹੋ ਜਿਹੇ ਨੂੰ।
ਆ ਜਾ, ਆ ਜਾ, ਕੋਈ ਚੱਕਰ ਨਹੀਂ।
ਆ ਜਾ, ਆ ਜਾ। ਉਹੋ ਜਿਹੇ ਪਾਏ ਆ।
ਸਤਿ ਸ੍ਰੀ ਅਕਾਲ।
ਇੰਨੇ ਕੀ ਕਰਨੇ ਸੀ, ਤੂੰ ਤਾਂ ਬਾਹਲੇ ਘੜੀਸੀ।
ਕੱਪੜੇ ਹਜੇ ਵੀ ਅਧੂਰੇ ਰਹਿ ਗਏ।
ਚੱਲ। ਛੋਟਾ ਲੈ ਲੈਂਦਾ।
ਛੋਟੇ ਪਏ ਨਹੀਂ ਬਈ।
ਸੂਟਾਂ ਨੂੰ ਕਹਿੰਦੀ ਆ ਤੁਹਾਡੇ ਨੂੰ ਵੀ ਵਧੀਆ।
ਓ ਨਹੀਂ ਰੀਸਾਂ।
ਕੁੜਤੇ ਫਿਰ ਤੂੰ ਗੁਰਪ੍ਰੀਤ ਪਾਏ ਨੀ ਕੁੜਤਾ ਪਜਾਮਾ। ਜਾਣ ਦੇ ਚਾਅ ਚ।
ਆਏ ਮੈਂ ਤਾਂ ਪਹਿਲਾਂ ਕਿਹਾ, ਚਲੋ ਬੈਠੋ।
ਬੰਟੀ ਦੀ ਚਲੋ, ਚਲੋ।
ਹਾਂ, ਠੀਕ ਆ ਬੰਟੀ।
ਮਿਲੋ, ਮਿਲੋ, ਮਿਲੋ।
ਭਾਜੀ ਮਿਲਦੇ ਆ ਹਵਾ ਲੋਕਾਂ ਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਅਸੀਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ, ਸੰਡੇ ਆ। ਤੇ ਨਾਲੇ ਅੱਜ ਸਾਡਾ ਜਸਵੀਰ ਬਾਈ ਚੱਲਿਆ ਕੰਮ ਤੇ ਹੋਰ ਜਗ੍ਹਾ, ਤੇ ਇਹਨੂੰ ਪਹਿਲਾਂ ਚੜ੍ਹਾਉਣਾ ਸਟੇਸ਼ਨ ਤੋਂ। ਕਿੰਨੇ, 9 ਵਜੇ ਟ੍ਰੇਨ ਆ?
8:45।
ਪੌਣੇ। ਬਾਅਦ ਚ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ।
ਲੇਟ।
ਕਿਵੇਂ ਲੱਗ ਰਿਹਾ ਜਸਵੀਰ?
ਪੂਰਾ ਹੈਪੀ।
ਅੱਗੇ ਹਰਸ਼ਾਨ ਕਰੀ ਜਾਵੇ, ਮਾਸੜ ਜੀ ਚੱਲੇ। ਮੈਂ ਕਿਹਾ ਨਹੀਂ, ਆ ਜਾਣਗੇ ਪਤਾ।
ਕੰਮ ਚੱਲੇ। 7 ਦਿਨ ਤਾਂ ਲੱਗਦੇ ਹੋ ਜਾਣਗੇ, ਹਫ਼ਤੇ ਚ ਦੋ ਵਾਰੀ।
ਉਹੀ ਤਾਂ ਹੈ।
ਇਹ ਤਾਂ ਹੈ।
ਮੱਤੀ ਦਾ ਮੈਸੇਜ ਆ ਗਿਆ ਮੈਨੂੰ ਰਾਤ।
ਪੱਕਾ ਕੰਮ ਜਿਹੜਾ ਪੱਕਾ ਹੀ।
ਮੈਨੂੰ ਕਹਿੰਦਾ, ਦਿੱਲੀ ਤੂੰ ਆਉਣਾ? ਮੈਂ ਕਿਹਾ ਨੋ, ਨਿਊ ਕਨਿਆ ਤੂੰ ਮੈਂ ਆਊ।
ਸੋ ਫਿਰ ਜਾਣਾ ਅੱਜ? ਕਹਿਤਾ ਸੀ ਜਸਵੀਰ?
ਮੈਸੇਜ ਭੇਜੂ ਮੈਨੂੰ, ਮੈਂ ਮੈਸੇਜ ਲਿਖ ਕੇ ਭੇਜਤਾ ਰਾਤ ਮੈਨੂੰ। ਕੱਲ੍ਹ ਮੰਦਾ ਸੀ ਇਹਨਾਂ ਦਾ ਪੂਰਾ।
ਕੱਲ੍ਹ ਮੌਸਮ ਨਹੀਂ ਨਾ ਹਜੇ ਹੈਗਾ ਬਾਹਰ ਹਾਲ।
ਕੱਲ੍ਹ ਮੀਂਹ ਪੈ ਗਿਆ।
ਬਸ ਨਹੀਂ, ਉਹ ਤਾਂ ਮਈ ਤੋਂ ਚੱਲ ਪੈਣਾ ਇੱਥੇ ਵੀ ਕੰਮ ਰੈਸਟੋਰੈਂਟਾਂ ਦੇ। ਹੁਣ ਆ ਗਏ ਸਟੇਸ਼ਨ ਤੇ, ਤੇ ਗੱਡੀ ਥੋੜ੍ਹਾ ਜਿਹਾ ਥੋੜ੍ਹਾ ਹੀ ਰੁਕਦੀ ਆ, ਤੇ ਥੋੜ੍ਹਾ ਤੁਰ ਕੇ ਜਾਣਾ ਪਊਗਾ। ਹੁਣ ਇਹ ਮੇਰੇ ਵਾਲਾ ਪਿਆ ਰਹਿੰਦੀ ਵਿੱਚ ਹੀ ਕੰਮ ਤੇ ਆ ਲੱਗ। ਤੇ ਹੁਣ ਲਾਹੀ ਜਾਂਦੇ ਸਮਾਨ। ਹੁਣ ਚੜ੍ਹਾ ਕੇ ਜਸਵੀਰ ਨੂੰ ਟ੍ਰੇਨ ਤੇ, ਤੇ ਫੇਰ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ। ਆ ਨਹੀਂ ਰੁੜਦਾ ਗਾ।
ਰੁੜਦਾ ਵੀ।
ਵੇਖੀ, ਪਹਿਲਾਂ ਧੁੱਪ ਕਿੰਨੀ ਸੋਹਣੀ ਸੀਗੀ, ਮੈਨੂੰ ਐਵੇਂ ਨੀ ਕੋਟੀ ਪਾਉਣ ਦਿੱਤੀ, ਠੰਡ ਹੋ ਗਈ।
ਕਿੱਥੇ ਆ? ਹਾਂ ਅਗਮ, ਲਾਈਟ ਜਗਾ।
ਕੀ ਕਹਿੰਦਾ?
ਰੋਂਦਾ।
ਕਾਹਤੋਂ?
ਲਾਈਟ ਜਗਾ।
ਅੱਗੇ ਵਧੀਆ ਸੀ, ਇੱਥੇ ਨੇੜੇ ਹੀ ਗੱਡੀ ਆ ਜਾਂਦੀ ਸੀ ਗੁਰਪ੍ਰੀਤ। ਹੁਣ ਆ ਕੁਛ ਬਣੀ ਜਾਂਦਾ ਇੱਥੇ। ਪਤਾ ਨਹੀਂ ਇਹ ਬਣਦਾ ਕੀ ਆ। ਆ ਬਾਹਰ ਆ, ਇੱਥੇ ਬਾਹਰ ਜੋਗਾ ਹੀ ਜਗ੍ਹਾ ਛੱਡੀ ਹੋਈ ਆ। ਠੰਡ ਆ ਗਈ, ਹੋ ਗਈ ਹੁਣ। ਆ ਬਹੁਤ ਵਧੀਆ ਬਣ ਗਿਆ ਬੈਠਣ ਨੂੰ ਜਗ੍ਹਾ। ਤੁਸੀਂ ਚੜਾਇਓ ਜਸਵੀਰ ਨੂੰ, ਮੈਂ ਧੁੱਪੇ, ਮੈਂ ਧੁੱਪ ਸੇਕ ਲੈਂਦੀ ਆ, ਠੰਡ ਹੋਈ ਪਈ। ਆ ਜਾ। ਆਗਮੀ ਕੀ ਕਹਿੰਦਾ? ਕਾਹਤੋਂ ਰੁੱਸ ਗਿਆ? ਲੱਗ ਗਈ? ਪਾਣੀ ਕੱਢਣਾ ਸੀਗਾ ਨਾਲੇ।
ਹਾਂ, ਗੁਰਦੁਆਰਾ।
ਇੱਧਰ ਖੜੀਆਂ ਟ੍ਰੇਨਾਂ।
ਟ੍ਰੇਨ ਖੜੀ ਹੈ ਨਾ, ਅਗਮ, ਉਹ ਟ੍ਰੇਨ ਫੁੱਫੂ ਨੂੰ ਚੜਾਉਣਾ। ਉਹ ਦੇਖ, ਟ੍ਰੇਨ ਖੜੀ ਮੇਨ ਨੂੰ।
ਆ ਵਾ ਜਸਵੀਰ ਦੀ।
ਇਹ ਟ੍ਰੇਨ ਚ ਫੁੱਫੂ ਨੂੰ ਚੜਾ ਦੇਣਾ।
ਅੱਛਾ।
ਉਹ ਜਿਹੜੀ ਲੱਗੀ ਖੜੀ ਆ।
ਉਹ ਪਾਣੀ ਨਹੀਂ ਪੀਣਾ, ਚਲੋ।
ਉਧਰ ਚੱਲ ਗਏ ਹੁਣ।
ਥੱਲੇ, ਹਾਂ, ਉਤਰੋ।
ਅੱਛਾ, ਥੱਲੇ ਉੱਤਰ ਕੇ ਫੇਰ ਜਾਣਾ ਪਊ।
ਹਾਂ, ਕ੍ਰਾਸ ਆਇਆ ਥੱਲੇ।
ਸੌਖ ਵੀਰ, ਆ ਜਾ, ਥੱਲੇ ਉੱਤਰ ਕੇ ਜਾਣਾ ਪੈਣਾ। ਇਹਨਾਂ ਨੂੰ ਆ ਲੈਣ ਦੇ ਕਿ ਆ ਜਾਣਗੇ। ਚਲੇ ਸੱਚ, ਆਪਾਂ ਚੱਲਦੇ।
ਮੈਂ ਉਹ ਪਾਰਾ ਪਾਰਾ ਲੈ ਤਿੰਨ ਚਾਰ ਚੱਕ ਕੇ ਉਧਰ ਕਰ
ਉਹੀ ਤਾਂ ਹੈ।
ਅੱਜ ਦੋ ਤਿੰਨ ਵਾਰੀ ਟ੍ਰੇਨਾਂ ਬਦਲੀਆਂ।
ਆਹੀ ਹੁੰਦਾ।
ਉਹੀ ਉਧਰ ਜਾਣਾ, ਟ੍ਰੇਨ ਦੂਜੇ ਪਾਸੇ ਜਾਣਾ।
ਜਦੋਂ ਅਸੀਂ ਆਏ ਹਾਂ ਮੈਂ ਪਤਾ ਨਹੀਂ ਤੇ ਕਿਵੇਂ ਖਿੱਚੀ ਸੀ ਐਚ ਪਾ ਦੇ।
ਸਾਨੂੰ ਅਸੀਂ ਤਾਂ 150 ਪਤਾ।
ਆਉਂਦਾ ਤਾਂ ਮੈਨੂੰ ਨਹੀਂ ਪਤਾ ਲੱਗਿਆ ਜੋ ਉੱਥੋਂ ਟੈਕਸੀ ਫੜਾ ਕੇ ਇੱਥੇ ਆ ਕੇ।
ਹਾਂ, ਉਹ ਵਧੀਆ ਸੀ, ਤੇਰੀ ਫਲੈਟ ਵੀ ਵਧੀਆ ਸੀ ਤੇ ਗਾਂਹ ਦੂਜੀ ਵੀ ਵਧੀਆ ਮਿਲ ਗਈ ਤੈਨੂੰ। ਚੱਲ ਉੱਥੇ ਆ ਇੱਕ ਦੋ ਘੰਟੇ ਬੈਠਣਾ ਪਿਆ।
ਆ ਜੋ ਗਾਂ।
ਆਹ ਸੀ ਤਿੰਨ, ਆਪਾਂ ਤਿੰਨ ਤੇ ਜਾਣਾ ਆਹ ਸੀ।
ਆਹ ਤੈਨੂੰ
ਆ ਵੀ ਟੈਂਚੀਆਂ ਦੇ ਆ ਸਾਈਡ।
ਬਾਈਪਾਸ ਤੋਂ
ਆਪਾਂ ਉਦਣ ਆਪਣੇ ਕਿਹੜੇ ਤੇ ਗਏ ਸੀ? ਕਿੰਨੇ
ਆਪਾਂ ਅੱਗੇ ਗਏ ਸੀਗੇ 6-7।
ਅੱਠ ਤਾਂ ਉੱਥੇ ਤੇ ਲੈ ਗਿਆ।
ਨਹੀਂ, ਉੱਥੇ
ਅਮਾਲ ਗਏ ਗੋਪੀ, ਕਿੰਨੇ ਤੇ?
ਅੱਠ ਤੇ ਅੱਠ
7 ਤੇ ਚੜੇ ਸੀ।
8 7।
ਸੱਤ ਅੱਠ ਮਾਲੀਆ ਪੱਕੀ ਆ।
7 ਤੇ।
ਅੱਛਾ, ਸਾਡੀ ਤਾਂ ਲੱਗੀ ਖੜੀ ਟ੍ਰੇਨ ਉਧਰ। ਦੇਖ ਲੈ ਨਾ,
ਤਿੰਨ ਤੇ ਤਾਂ
ਹਾਂ, ਇੱਥੇ ਜਾਣਾ।
ਅੰਦਰੋਂ ਹੀ ਅੰਦਰ ਕਿੰਨੇ ਸਟੇਸ਼ਨ ਆ ਇਹਨਾਂ ਦੇ, ਹਨਾ?
ਹਾਂ, ਤੇਰਾ ਕ੍ਰਾਸ ਨਹੀਂ ਨਾ ਹੁਣ ਦਾ, ਜਿਵੇਂ ਆਪਾਂ ਕਹਿੰਦੇ ਕ੍ਰਾਸ ਹੋ ਜੀਏ।
ਹਾਂ,
ਉਹ ਪੁੱਛ ਲੈ ਲੈ ਕੇ ਦਿਖਾ ਕੇ ਵੀ ਕਿੰਨੇ
ਹਟ ਜਾ, ਹੁੰਦੇ ਆ ਇਹ। ਉਹ ਦੇ ਤਾਂ ਉਹ ਆ ਗਏ, ਆਪਾਂ ਤਾਂ ਇੱਥੇ ਹੀ ਆ ਗਏ।
ਆਏ ਥੱਲੇ ਦੀ ਹੋਣਾ ਪੈਣਾ, ਕ੍ਰਾਸ ਨਹੀਂ ਨਾ ਕਰ ਸਕਦਾ।
ਅੱਛਾ,
ਕ੍ਰਾਸ ਕਰ।
ਉਹ ਕਿਆ
ਮੈਂ ਕਿਹਾ ਆਪਾਂ ਤਾਂ ਆਪਣੇ
ਆਹੋ, ਆਏ ਤਾਂ ਪਾਈ ਆ, ਬਸ ਥੱਲੇ ਦੀ ਆਏ ਬਸ।
ਆਹ ਦੇ ਆਹ ਸੀਗੀ ਮਾਰਕੀਟ ਜੀ, ਇੱਥੇ ਪਾਣੀ ਲੈ ਲੈਣੇ।
ਤੇ ਆਪਾਂ ਇੰਡੀਆ ਵੇਖੀ,
ਉਹ ਲੈ ਗਏ ਬਈ, ਕੱਢ ਕੇ ਲੈ ਗਏ।
ਬਹੁਤ ਮਹਿੰਗੀ ਹੈ।
ਇੰਡੀਆ ਤਾਂ ਆਪਾਂ ਆਈਂ ਜੋ ਟੱਪ ਕੇ ਆ ਜਾਂਦੇ ਹੁੰਦੇ ਸੀ।
ਹਾਂ, ਇੰਡੀਆ ਥੋੜੀ ਉਹ ਕਰ ਦਿੰਦੀ।
ਉਹ ਤਾਂ ਟੱਪ ਜਾਂਦੇ ਨੇ।
ਆਹ ਸੀ ਤਿੰਨ ਲਿਖਿਆ ਹੋਇਆ ਯਾਰ ਬਈ, ਆ ਦੇਖੋ ਕਰੂਜ਼ ਦਾ।
ਆਹ ਦੋ ਆ।
ਆਹ ਕਰੂਜ਼ ਦਾ ਤਿੰਨ ਲਿਖਿਆ ਵਾ।
ਆਹ ਤਿੰਨ ਲਿਖਿਆ।
ਦੂਜਾ ਤਾਂ ਤਿੰਨ ਆ, ਇੱਧਰ ਮਹਿੰਗਾ ਹੈ, ਇੱਧਰ ਤਾਂ ਮਸ਼ੀਨਾਂ ਨਹੀਂ ਆ।
ਨਾ ਫਿਰ ਉਧਰ ਦੀ ਵੜਨਾ ਸੀ ਆਪਾਂ।
ਆਹ ਇਹਦੇ ਨਾਲ ਇੱਥੇ ਕੱਢ ਲੈਂਦਾ ਫੋਟੋ, ਪਰ ਇੱਥੇ ਦੋਵਾਂ ਦੋਵਾਂ ਦੀ ਪਾਣੀ ਨਹੀਂ।
ਚੱਲ ਕੋਈ ਨੀ। ਤੇ ਫਿਰ ਲੋਕਾਂ ਜੀ ਤਾਂ ਫਿਰ ਕਹਿੰਦੇ ਆ।
ਇਹ ਆਈ ਆ।
ਚੱਲ ਚੱਲ, ਇਹ ਤਾਂ ਪੁੱਛਦਾ ਯਾਰ।
ਤੇ ਯਾਰ ਸਾਨੂੰ ਨਹੀਂ ਪਤਾ ਲੱਗਦਾ, ਦੱਸੋ ਯਾਰ ਕਿੱਥੇ ਵੜ ਗਈ।
ਚਲੋ ਜੱਸੀ।
ਬਾਰੀ ਵੀ ਲੱਗ ਗਈ ਕਿਹੜਾ ਬੱਸ।
ਨਹੀਂ, ਹਜੇ ਤਾਂ ਨਹੀਂ ਲੱਗਦੀ, ਤਾਂ ਤੁਰਨੇ ਤਾਂ ਟਾਈਮ ਪਿਆ ਆਪਣਾ।
ਚੱਲ ਜੱਸੀ, ਇੱਥੇ ਖੜੇ। ਚੱਲ ਗੁਰਪ੍ਰੀਤ।
ਚੱਲ ਠੀਕ।
ਓਕੇ।
ਹੁਣ ਵਿੱਚ ਦੇਖ ਕੇ ਆਉਂਦੇ। ਅੱਛਾ, ਆਹ ਲੱਗ ਜਾਂਦੀ ਹੁੰਦੀ ਆ ਬਾਜੀ।
ਆ ਲੱਗ ਗਿਆ।
ਹੈ।
ਆ ਤੇ ਗਿਆ ਨਾ ਪੋਕਣ।
ਹਾਂ,
ਆ ਜਾ।
ਦੇਖਿਆ ਕਿੰਨੀ ਘੈਂਟ ਟ੍ਰੇਨ।
ਜੀ ਨਹੀਂ ਕਰਦਾ ਚੜ੍ਹਨ ਨੂੰ।
ਨਹੀਂ ਨਹੀਂ, ਹਲੇ ਤਾਂ।
ਨਿੱਘੀ ਨਿੱਘੀ ਆ ਵਿੱਚੋਂ ਨਾ, ਹੀਟਾਂ ਚੱਲਦੀਆਂ।
ਆਹ ਰੀਤ ਹੈ ਜਿਹੜੀ।
ਕੌਣ ਸਾਨੂੰ
ਗੇਟ ਵੀ ਲੱਗ ਜਾਂਦੇ ਉੱਤੇ।
ਆਪਾਂ ਨੂੰ ਨਾ
ਉਹ ਕੋਈ ਨਾ, ਤੂੰ ਐਵੇਂ ਗਲਤ ਚਲੀ ਜਾਂਦਾ।
ਗਾਂਹ ਨੂੰ ਮੁੜ ਆਵਾਂਗੇ।
ਕਿੱਥੇ ਲੈ ਜੂ?
ਸੋ ਥੱਲੇ ਨੂੰ ਦੇਖਿਆ।
ਕਿਹੜੀ ਸੀਟ ਆ ਤੇਰੀ ਉੱਥੇ?
7 ਦੀ।
ਤੇ ਆਹ ਤੇ ਬੇਗਾਂ ਕੋਲੇ ਨੀ ਬੈਠਣਾ ਤਾਂ ਐਂ ਤਾਂ ਕੀ ਹੁੰਦਾ?
ਨਹੀਂ ਨਹੀਂ, ਲੋੜ ਹੀ ਨਹੀਂ।
ਇਹ ਤਾਂ ਜਿਸ ਸਾਹਮਣੇ।
ਨਹੀਂ ਨਹੀਂ, ਐਂ ਤਾਂ ਕੋਈ ਚੱਕਰ ਨਹੀਂ।
ਹਾਂ ਹਾਂ, ਇਹ ਤਾਂ ਕੋਈ ਨਹੀਂ।
ਇਹ ਲੰਬੀ ਆ ਟ੍ਰੇਨ, ਵਿੱਚ ਵੀ ਦੇਣਗੇ ਕਲਾਸੀ ਆਉਣੇ ਦੇਣਗੇ ਸ਼ਾਇਦ ਵਿੱਚ ਦਿੰਦੇ ਹੁੰਦੇ।
ਚਲੋ, 36 ਹੋ ਗਏ।
ਕਿੰਨੇ ਦੇ ਤੁਰਨੀ ਆ?
45 ਤੇ 43 ਤੇ ਤੁਰਨੀ।
ਹੂੰ,
Brindisi, Francavilla Fontana,
ਚੱਲ ਤੂੰ ਨਾ ਉਤਰੀ ਹੋਰ ਨੂੰ।
ਕੌਣ? ਮੈਂ
ਹਾਂ।
Bari Centrale, Molfetta, Bisceglie, Trani, Barletta,
ਮੈਂ ਖੜ ਕੇ ਜਿਹੜਾ ਹੋ ਗਈ ਉਤਰੇ ਨੂੰ ਛੱਡ ਜਾਂਦੇ,
ਆਇਆ ਥੱਲੇ।
ਚਲੋ ਮਿਲ
San
ਤੁਰੇ ਜਾਂਦੇ ਨੂੰ ਛੱਡ ਜਾਂਦੇ ਆ।
ਮਲਾਪ ਕਰੋ।
Termoli, Vasto San Salvo, Pescara Centrale,
ਉਹ ਫੋਟੋ ਕਰ।
ਅੱਛਾ,
ਆ ਜਾਓ।
Giulianova, San Benedetto del Tronto, Porto San Giorgio Fermo, Civitanova Marche Montegranaro, Loreto, Ancona, Senigallia, Fano, Pesaro, Riccione, Rimini, Cesena, Forlì, Faenza,
ਫੋਟੋ ਤਿਆਰ ਹੈ, ਖੜ ਜਾ, ਚੱਲ ਕਰ ਪਈ।
37 ਤੇ 43 ਤੇ ਤੁਰੂ।
Bologna Centrale, Modena, Reggio Emilia, Parma, Firenze,
42।
ਰੋਈ ਨਾ ਚੰਗਾ।
Piacenza, Lodi, Milano Loreto, La prima classe, testa 3.
ਉਹ 8 ਵਜੇ ਮੈਂ ਰੋਂਦਾ ਰੋਂਦਾ ਹੋਣੀ ਇੰਡੀਆ ਤੋਂ ਹਿੱਲੀ ਨਹੀਂ ਆ, ਹਿੱਲੀ ਚ ਹੀ ਆ। ਉਹ 8:42 ਦਿਖਾਈ ਜਾਂਦਾ ਨਾ ਟਾਈਮ।
Italy ਚ ਹੈਗਾ।
ਆਹੋ, 8:42 ਤੇ।
ਮਿਲਾਨ ਪਹੁੰਚ ਜੋ ਇਹ ਅੱਜ।
ਹੈ।
ਮਿਲਾਨ ਪਰ ਪਹੁੰਚ ਹੀ ਜਾਓ।
ਟ੍ਰੇਨ ਮਿਲਾਨੋ ਚੈਂਟਰਾਲੇ ਆ।
ਹੂੰ।
ਇਹ
ਅਸੀਂ ਜਾਣਾ, ਮੈਂ ਤੇ ਮਹਿਕ ਨੇ ਮਿਲਾਨ।
ਅਨਕੋਨਾ ਚੈਂਟਰਾਲੇ।
ਬਾਟ ਦੂਰ ਦੀ ਆ ਨਾ ਜਿਹੜੀ ਹੁਣ ਨੇੜੇ ਆ।
ਆ ਲੈ ਦੇ ਚੱਲੀ ਗਿਆ। ਬੋਲ ਚਲਾ ਰਹਾ।
ਦੇਖੀ ਬਣਿਆ।
ਫੋਨ ਆਏ ਕਾਹਤੋਂ ਡਿੱਗ?
ਫੋਨ ਨਾ ਭਾਵੇਂ। ਚਲੋ ਠੀਕ ਆ, ਬਾਏ।
Okay, bye.
Okay okay, bye. ਆ ਰਹੇ ਆ ਵੀ ਪਿੱਛੇ ਤੇਰੇ। ਸਫ਼ਰ ਬਹੁਤ ਘੈਂਟ ਹੁੰਦਾ ਇਹ ਲੰਬੀਆਂ ਟ੍ਰੇਨਾਂ ਦਾ।
ਇਹ ਚ ਤਾਂ ਜੀ ਕਹੀ ਗਏ, ਉਹ ਦੂਆ ਨਹੀਂ ਵਧੀਆ ਨਹੀਂ।
ਅੱਛਾ।
ਉਹ ਚ ਤਾਂ ਟੇਬਲ ਟੂਬਲ ਲੱਗੇ, ਇਹ ਤੇ ਛੋਟੇ ਛੋਟੇ।
ਹਾਂ, ਤੁਹਾਡੇ ਕਿੰਨੇ ਘੰਟੇ ਦੀ ਵਾਟ ਸੀ ਉਹਦਾ?
ਹਾਂਜੀ।
ਤੁਰ ਪਏ ਨਾ।
ਟਾਈਮ।
ਇਹ ਦੋ ਪਾਰਟ ਆ ਨਾ, ਮੂਹਰੋਂ ਨੀਲਾ ਵਾ, ਪਿੱਛੋਂ ਆਹ ਲਾਲ ਆ।
ਚਲੋ, ਕੀ ਗੱਡੀ ਚੜਾ ਲਿਆ। ਮੈਂ ਵੱਡਿਆ ਜਾਮੇ ਦੀ ਚਾਬੀ ਫੜਾ ਕੇ ਗਿਆ ਮਾਈ।
ਜਾ ਜਾਮਾ ਤੈਨੂੰ ਗਿਫਟ ਕਰਤਾ।
ਜਾਮਾ ਗਿਫਟ ਕਰ, ਜਾਮਾ ਗਿਫਟ ਦੀ ਫੋਟੋ ਪਾ ਦੇਣੀ ਸੀ ਇਹਨਾਂ ਦੀ।
ਆਹ।
ਚਲੋ ਆਪਾਂ ਵੀ ਫਿਰ, ਮੈਂ ਕੰਮ ਤੇ ਜਾਣਾ, ਲੇਟ ਹੁੰਨੇ। ਗੁਰਦੁਆਰੇ ਸਾਹਿਬ ਚੱਲੀਏ। ਹੁਣ ਆ ਗਏ ਅਸੀਂ ਇੰਡੀਅਨ ਸਟੋਰ ਤੇ, ਇੱਥੋਂ ਲੈਨੇ ਸਮਾਨ।
ਇੱਕ ਉਹ ਟੋਕਰੀ ਚੱਕਣੀ
ਦੋ ਚੁੱਕ ਲਾ, ਦੋ। ਰੱਖ ਲਿਆ। ਆ ਕੀ ਆ?
ਮੈਗੀ ਜਵਾਕਾਂ ਨੂੰ।
ਮੈਗੀ ਬਹੁਤ ਪਈ ਆਪਣੇ।
35।
ਚਲੋ ਚਲੋ, ਟਾਈਮ ਬਹੁਤ ਹੋ ਗਿਆ ਆਪਣਾ। ਦਾਲ। ਕੀ ਹੈ?
ਜਸਵੀਰ ਲੈ ਕੇ ਆਇਆ ਸੀ, ਉਹ ਪਈਆਂ।
ਧੁੱਪਾਂ, ਬਸ ਠੀਕ ਆ। ਚਲੋ ਰੱਖੋ ਰੱਖੋ, ਜਲਦੀ ਜਲਦੀ, ਟਾਈਮ ਹੋ ਜਾਣਾ। ਆ ਮੇਰੇ ਵਾਲਾ ਪਰਸ ਜਿਹਾ ਹੁਣ ਅੰਦਰ ਹੀ ਕੰਮ ਵਾਲੀ ਕਿੱਟ ਉੱਥੇ ਹੀ ਰੱਖ ਦੇ, ਕਿਉਂਕਿ ਮੈਂ ਫਿਰ ਹੁਣ ਉੱਤਰ ਹੀ ਜਾਣਾ ਉੱਥੇ।
ਪਕੌੜੇ ਸਵਾਦ ਸੀ ਹਨਾ?
ਸਵਾਦ ਹੁੰਦੇ ਆ।
ਭੁੱਲ ਹੀ ਹੋ ਗਏ, ਦੁਬਾਰਾ ਫੇਰ ਉਹਨੇ ਪਾਸ।